ਆ। ਤੁਹਾਨੂੰ ਇੱਧਰ ਜਾ ਕੇ ਦੇਖੋ ਕਲਾਮ ਰੋਡ, ਕੋਈ ਤਾਂ ਸੜਕ ਦੇਖੋ ਸ਼ਹਿਰ ਦੀ। ਇੱਥੇ ਹਾਜ਼ਰੀ ਯਕੀਨੀ ਬਣਾਓ, ਸ਼ਹਿਰ ਦਾ ਸੀਵਰੇਜ ਕਰ ਲਓ, ਸੀਵਰੇਜ ਬੰਦ। ਅੱਜ ਪਤਾ ਸੀ ਕਮੇਟੀ ਦੀ ਮੀਟਿੰਗ ਆ, ਰੋਲਾ ਪਾਉਂਦੇ ਹੋਗੇ। ਅੱਜ 3 ਦਿਨਾਂ ਤੋਂ ਹੁਣ ਜਿਹੜਾ ਠੇਕੇਦਾਰ ਆ ਲਾਈਟ ਵਾਲਾ, ਲਾਈਟ ਵਾਲੇ ਨੂੰ ਵੀ ਸੱਦੋ, ਕੀ ਕਰਦਾ ਉੱਥੇ ਉਹ? ਅੱਜ ਕਿੱਦਾਂ 3 ਦਿਨਾਂ ਦੀਆਂ ਲਾਈਟਾਂ ਠੀਕ ਹੁੰਦੀਆਂ? ਪਿਛਲੇ 2 ਮਹੀਨੇ ਤੋਂ ਕਿਉਂ ਨਹੀਂ ਹੋਈਆਂ ਲਾਈਟਾਂ ਠੀਕ? ਹਰ ਵਾਰੀ ਥੋੜਾ ਸੀ ਬੋਲ ਕੇ ਤੁਹਾਨੂੰ
ਪ੍ਰਧਾਨ ਜੀ, ਜੇਈਆਂ ਤੋਂ ਜਿਹੜਾ ਮਰਜ਼ੀ ਲਿਆਓ।
ਨਹੀਂ, ਲਾਈਟਾਂ
ਆਪਾਂ ਕੁਝ ਨਹੀਂ ਕਹਿਣਾ, ਜੇਈ ਕੁਝ ਨਹੀਂ ਕਰਦੇ ਕੰਮ, ਦੋਨੋਂ ਨਹੀਂ ਕਰਦੇ।
ਜੇਈ ਨੂੰ ਕਹਿ ਦੋ, ਕਦੋਂ ਕਹਿੰਦੇ ਲਾਈਟਾਂ ਨਹੀਂ ਹੈਗੀਆਂ।
15 ਲੈਂਦੇ ਆ।
ਕਦੇ ਕਦੇ ਸਾਡੇ ਕੋਲ ਤਾਰਾਂ ਨਹੀਂ ਹੈਗੀਆਂ। ਹੁਣ ਇਹ ਲੋਕਾਂ ਦੀ
ਪਹਿਲਾਂ ਇੱਕ ਮਿੰਟ ਜੀ, ਪਹਿਲਾਂ
ਤਾਰਾਂ ਲਾਈਟਾਂ ਨਹੀਂ ਹੈਗੀਆਂ।
ਪਹਿਲਾਂ ਮੇਰੀ ਗੱਲ ਖਤਮ ਹੋ ਲੈਣ ਦਿਓ।
ਦਿੰਦੇ ਨਹੀਂ, ਲੈਂਦੇ ਨਹੀਂ, ਛੁੱਟੀਆਂ ਤੋਂ ਆ ਕੇ।
ਚੇਤਰਾਮ ਜੀ, ਇੱਕ ਮਿੰਟ ਜੀ, ਸੇਠੀ ਸਾਹਿਬ, ਪਹਿਲਾਂ ਮੇਰੀ ਗੱਲ ਖਤਮ ਹੋ ਲੈਣ ਦਿਓ।
ਇੱਕ ਮਿੰਟ। ਸਾਡਾ ਹਾਜ਼ਰੀ ਰਜਿਸਟਰ ਲਿਆ ਜਰਾ, ਮੈਂ ਦਿਖਾਣਾ ਜਰਾ ਜੇਈਆਂ ਦੀ ਕਰਤੂਤ।
ਜੇ ਇਹਨੂੰ ਪੁੱਛ ਲਓ, ਮੈਂ ਇਹਨਾਂ ਨੂੰ ਜਵਾਬ ਦਿੱਤਾ।
ਭੈਣ ਜੀ, ਪਹਿਲਾਂ ਮੇਰੀ ਗੱਲ ਖਤਮ ਹੋ ਲੈਣ ਦਿਓ।
ਇੱਕ ਮਿੰਟ, ਇੱਕ ਮਿੰਟ ਰੁਕਿਓ।
ਕੰਪਲੇਂਟ ਪੈਂਡਿੰਗ ਪਈ ਹੈ।
ਇੱਕ ਮਿੰਟ ਰੁਕਿਓ, ਰੁਕਿਓ। ਅਸੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਅਸੀਂ ਨਹੀਂ ਕਿਸੇ ਜੇਈ ਨੂੰ ਕਹਿਣਾ। ਈਓ ਸਾਹਿਬ, ਐਮਈ ਤੇ ਐਸਡੀਓ ਸਾਹਿਬ ਬੈਠੇ ਆ। ਇਹ ਮੁੜ ਕੇ ਮੈਨੂੰ ਇਹ ਦੱਸਿਓ ਜਾਵੇ, ਇੱਥੇ ਕੀ ਕੌਣ ਇਹਨਾਂ ਨੂੰ ਛੁੱਟੀ ਦਿੰਦਾ ਤੁਹਾਨੂੰ ਸਾਰਿਆਂ ਨੂੰ, ਕੌਣ ਇਹਨਾਂ ਦੀ ਹਾਜ਼ਰੀ ਲਾਉਂਦਾ? ਜਦੋਂ ਦੇਖ ਲਓ, ਇੱਕ ਜੇਈ ਸਾਹਿਬ ਹੈ ਨਹੀਂ, ਦੂਜਾ ਜੇਈ ਹੈ ਨਹੀਂ, ਐਸਡੀਓ ਹੈ ਨਹੀਂ, ਈਓ ਹੈ ਨਹੀਂ।
ਜੇ ਉੱਪਰ ਸਾਈਨ ਕਰਾਉਣ ਚੱਲ ਜਾਓ, ਮੌਤ ਕਰਾਉਣ, ਉਹ ਵੀ ਹੈ ਨਹੀਂ।
ਨਹੀਂ, ਸਾਨੂੰ ਇਹ ਟਾਈਮ ਫਿਕਸ ਕਰ ਦਿਓ ਅੱਜ ਮੀਟਿੰਗ ਦੇ ਵਿੱਚ, ਕਿਹੜੇ 2 ਦਿਨ ਸਾਰੇ ਅਫਸਰ ਸਾਹਿਬਾਨ ਇਸ ਕਮੇਟੀ ਦੇ ਵਿੱਚ ਹਾਜ਼ਰ ਹੋਊਗੇ, ਉਹ ਆਪਾਂ ਫਿਰ ਉੱਪਰੋਂ ਚੈਕਿੰਗ ਕਰਾਵਾਂਗੇ। ਮਾੜੀ ਗੱਲ ਆ ਵੀ ਇੱਥੇ ਏਡੀਸੀ ਸਾਹਿਬ ਆ ਕੇ ਚੈਕਿੰਗ ਕਰਨ, ਮੁੜ ਕੇ ਟੈਲੀਫੋਨ ਕਰਕੇ ਸੱਦਦੇ ਆ ਜੀ ਬਚਾ ਲਓ ਸਾਨੂੰ। ਕਿਉਂ ਬਾਈ?
ਇੱਕ ਮਿੰਟ ਜੀ, ਹੁਣ ਤੁਸੀਂ ਮੈਨੂੰ ਇੱਕ ਟਾਈਮ ਬਾਉਂਡ ਕਰ ਦਿਓ ਜੀ, ਨਹੀਂ ਤਾਂ ਮੈਂ ਦੋਨੇ ਪਾਸੇ ਟਰਾਲੀਆਂ ਆਪਣੀਆਂ ਲਾ ਕੇ ਮੈਂ ਰੋਡ ਬੰਦ ਕਰ ਦੇਣਾ। ਮੇਰੇ ਨਾਲ ਭਾਵੇਂ ਕੋਈ ਲੜੇ ਚਾਹੇ ਕੋਈ ਲੜੇ, ਮੈਨੂੰ ਟਾਈਮ ਬਾਉਂਡ ਕਰ ਦਿਓ ਵੀ ਰੇਲਵੇ ਰੋਡ ਦਾ ਆਪਾਂ ਕਿੱਦਾਂ ਐਸਟੀਮੇਟ ਲਾ ਕੇ ਉਹਦਾ ਸ਼ੁਰੂ ਕਰਾਉਣਾ ਜੀ।
ਹਾਂਜੀ, ਆਹ ਹੈਗਾ ਸਾਡਾ ਹਾਜ਼ਰੀ ਰਜਿਸਟਰ। ਆ ਜਦੋਂ ਮੈਂ ਉੱਪਰ ਲਾਣਾ, ਇੱਕ ਮਿੰਟ, ਉੱਪਰ ਆ ਕੇ ਹਾਜ਼ਰੀ ਲਾ ਜਾਂਦੇ।
ਸੇਠੀ ਸਾਹਿਬ।
ਫੋਟੋ
ਉੱਪਰ ਕਿਉਂ ਆ
ਫੋਟੋ ਖਿੱਚੋ ਤੁਸੀਂ।
ਕਾਰਵਾਈ ਕਰੋ, ਈਓ ਕਰੇ।
ਨਹੀਂ, ਈਓ ਸਾਹਿਬ ਨੇ ਕਰਨੀ ਕਾਰਵਾਈ।
ਕਰੋ, ਕਰੋ ਈਓ ਸਾਹਿਬ ਕਾਰਵਾਈ।
ਮੈਂ ਇਹਨਾਂ ਦੀ ਜਵਾਬਦਾਰੀ ਕੀਤੀ ਸੀ।
ਦੋਨੋਂ ਜੇਈ ਕੋਈ ਕੰਮ ਨਹੀਂ ਕਰਦੇ, ਮੈਂ ਮੂੰਹ ਤੇ ਕਹਿ ਦਿੰਦਾ ਆ ਕੇ।
ਪਰ ਇੱਕ ਸੇਠੀ ਸਾਹਿਬ, ਇੱਕ ਇਹ ਵੀ ਆ ਰਿਹਾ, ਸੌਰੀ, ਮੈਂ ਵਿੱਚ ਪਹਿਲੀ ਗੱਲ ਤਾਂ ਕੁਐਸਚਨ ਕਰ ਸਕਦਾ ਕਿ ਜਿਹੜੇ ਉਸ ਦਿਨ ਵੀ ਜਿਹੜਾ ਜੋ ਵੀ ਏਡੀਸੀ ਸਾਹਿਬ ਆਏ ਸੀ, ਉਹ ਚ ਸੀਨੀਅਰ ਅਫਸਰ ਇਹ ਲਾਪਤਾ, ਮਤਲਬ ਸੌਰੀ ਸ਼ਬਦ ਗਲਤ ਲੱਗ ਗਿਆ, ਉਹੀ ਨਹੀਂ ਅਵੇਲੇਬਲ ਹੁੰਦੇ, ਥੱਲੇ ਵਾਲੇ ਵਿਚਾਰੇ ਤਾਂ ਹੁੰਦੇ ਆ।
ਹਾਂ ਹਾਂ, ਦੱਸੋ।
ਹੁਣ ਥੱਲੇ ਵਾਲਿਆਂ ਦਾ ਕਾਗਜ਼ ਲਿਆ ਕੇ ਕਰਨਾ ਹੈ, ਜੇ ਸੀਨੀਅਰ ਨੇ ਕੋਈ ਸਾਈਨ ਹੀ ਨਹੀਂ ਕਰਨਾ ਜਾਂ ਕੀ ਹੈ, ਖੱਜਲ ਖੁਆਰ ਲੋਕ ਹੋ ਰਹੇ ਆ। ਸੀਨੀਅਰ ਅਫਸਰ ਨਹੀਂ ਆਂਦੇ, ਛੋਟੇ ਵਾਲੇ ਤਾਂ ਵਿਚਾਰੇ ਫੇਰ
ਦੇਖੋ ਜੀ, ਮੇਰੇ ਕੋਲ ਤਾਂ ਹੈਗੀਆਂ 16 ਕਮੇਟੀਆਂ, ਮੈਂ ਤਾਂ ਫਿਰ ਇੱਥੇ 3 ਦਿਨ ਘੱਟੋ ਘੱਟ ਪ੍ਰੈਜ਼ੈਂਟ ਰਹਿਣਾ ਡਿਸਟ੍ਰਿਕਟ 'ਚ।
ਨਹੀਂ, ਟਾਈਮ ਬਾਉਂਡ ਨਹੀਂ ਨਾ ਕੋਈ ਪ੍ਰੋਪਰ ਹੁੰਦਾ ਕਿ ਤੁਸੀਂ ਜਦੋਂ ਆਉਂਦੇ ਆ।
ਦੋ ਡਿਸਟ੍ਰਿਕਟ ਦਾ ਚਾਰਜ ਆ। ਨਹੀਂ, ਟਾਈਮ ਬਾਉਂਡ ਸੁਣ ਲਓ ਹੁਣ।
ਹਾਂਜੀ।
11 ਕੇਸ ਹੈ ਕਮੇਟੀ ਦੇ ਹਾਈ ਕੋਰਟ 'ਚ, ਲੋਅਰ ਕੋਰਟਾਂ ਦੇ ਕੇਸ ਵੱਖਰੇ, ਜਵਾਬ ਦਾ ਵੀ ਉਹਦੇ ਫਾਈਲ ਕਰਨੇ।
ਤਿੰਨਾਂ ਦੇ ਜਵਾਬ।
ਅੱਜ ਵੀ ਹੁਣ ਸੁਣੋ, ਮੀਟਿੰਗ ਆ।
ਹਰ ਮੀਟਿੰਗ 11:35 ਦੀ ਮੀਟਿੰਗ ਹੈ।
11:35 ਤੇ ਸਾਡੀ ਸਵੱਛ ਭਾਰਤ ਦੀ ਉੱਥੇ ਵੀਸੀ ਹੈ। ਕੀ ਦੱਸੋ?
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਸਵੱਛ ਭਾਰਤ ਦੀ ਮੀਟਿੰਗ ਦੀ ਗੱਲ ਯਾਦ ਆਈ। ਪੁੱਛੋ ਸੈਂਟਰੀ ਇੰਸਪੈਕਟਰ ਨੂੰ, 2.5-3 ਕਰੋੜ ਰੁਪਇਆ ਸਰਕਾਰ ਦਾ ਆਇਆ ਪਿਆ, ਕੱਲ੍ਹ ਹੀ ਨਹੀਂ ਉਹਦੇ ਟੈਂਡਰ ਲੱਗੇ, ਕੱਲ੍ਹ ਹੀ ਨਹੀਂ ਐਸਟੀਮੇਟ ਬਣੇ। ਕਿਉਂ ਲੋਕ ਸਰਕਾਰ ਦਾ ਪਿਆ ਇਸ ਕਮੇਟੀ 'ਚੋਂ ਜਾਇਆ ਜਾਂਦਾ, ਦੱਸੋ।
ਦੱਸੋ ਦੱਸੋ ਜੀ।
ਸਰ, ਟੈਂਡਰ ਲਗਾਏ ਹੋਏ ਆ, ਉਹਨਾਂ ਦੇ ਵਿੱਚੋਂ ਸਰ, 71 ਲੱਖ ਰੁਪਈਆ।
ਕਿੰਨੇ ਪੈਸੇ ਆਏ ਆ ਤੁਹਾਨੂੰ? 65 ਲੱਖ ਕਿਹੜਾ? ਮਾੜਾ ਜਿਹਾ ਇੱਕ ਮਾਰਿਆ ਨਾ ਅਕਾਊਂਟੈਂਟ ਸਾਹਿਬ।
ਜੀ ਸਰ।
ਸਾਰੇ ਸਵੱਛ ਭਾਰਤ ਦੇ ਮੈਡਮ ਨੂੰ ਪੈਸੇ ਦੱਸ ਦਿਓ ਕਿੰਨੇ ਆਏ ਆ, ਡਿਟੇਲ 'ਚ ਦੱਸ ਦਿਓ ਕਿੰਨੇ ਆਏ ਆ।
71 ਲੱਖ ਇੱਕ ਹੈ।
71 65 ਲੱਖ ਇੱਕ।
ਹਾਂਜੀ।
ਹਾਂਜੀ।
ਆਹ ਦੋ ਫਿਗਰਾਂ ਤਾਂ ਬੋਲਦੀਆਂ ਤੁਸੀਂ, 71 ਦੇ 65, ਬਾਕੀ।
ਉਹ 65 ਲੱਖ ਦਾ ਕੀ ਕੀਤਾ?
ਸਰ, ਉਹ ਤਾਂ ਰੈਮੀਡੀਏਸ਼ਨ ਦਾ ਉਹਨਾਂ ਨੇ ਬਣਾਉਣਾ ਸੀਗਾ, ਰੈਮੀਡੀਏਸ਼ਨ ਦਾ ਐਸਟੀਮੇਟ ਬਣਾਉਣ ਲਈ ਕਿਹਾ ਸੀ ਉਹ ਸਰ।
ਨਹੀਂ ਨਹੀਂ, ਜ਼ਿੰਮੇਵਾਰੀ ਇੱਕ ਦੂਜੇ ਤੇ ਨਾ ਸਿੱਟੋ, ਜਿਹਦੀ ਡਿਊਟੀ ਆ ਉਹ ਕਰੋ। ਉਹ ਆਪਾਂ ਕਹਿ ਦਈਏ ਵੀ ਉਹਨੇ ਬਣਾਉਣਾ, ਉਹਨੇ ਬਣਵਾਉਣਾ ਤਾਂ ਤੁਸੀਂ ਆ।
ਗੱਲ ਇੱਕ ਹੋਰ ਵੀ ਆ ਪਰ ਈਓ ਸਾਹਿਬ, ਇੱਕ ਗੱਲ ਹੋਰ ਆ, ਇੱਕ ਮਿੰਟ ਜੀ, ਇੱਕ ਮਿੰਟ।
ਤੁਸੀਂ ਬੋਲੋ ਕੁਛ।
ਇੱਥੇ ਕਈ ਮੁਲਾ ਈਓ ਸਾਹਿਬ ਪਰ ਇੱਕ ਮਿੰਟ, ਇੱਥੇ ਕਈ ਮੁਲਾਜ਼ਮ ਇਦਾਂ ਦੇ ਆਉਂਦੇ ਆ, ਉਹ ਆਪਣੀ ਹਾਜ਼ਰੀ ਲਾਉਂਦੇ ਆ।
ਨਹੀਂ ਨਹੀਂ, ਤੁਹਾਡੀ ਵਾਲੀ ਗੱਲ ਕਰਨੀ ਆ।
ਕੀ ਹਾਜ਼ਰੀ ਲਾਉਣ ਤੋਂ ਬਾਅਦ ਛੁੱਟੀ ਲੈ ਕੇ ਆਪਣੇ ਘਰ ਨੂੰ ਜਾ ਸਕਦੇ ਹੋ? ਫਿਰ ਤੁਸੀਂ ਉਹ ਕੀ ਕਾਰਵਾਈ ਕਰਦੇ? ਤੇ ਬਹੁਤ ਮੁਲਾਜ਼ਮ ਆ, ਦੇਖੋ ਕਿਹੜੇ ਆ।
ਹਾਜ਼ਰੀ ਤੋਂ ਬਾਅਦ ਸਰ ਜੀ ਵੱਲੋਂ ਜਦੋਂ ਨਾ ਦੂਜਾ ਟਾਈਮ ਹੁੰਦਾ ਹੈ, ਹਾਜ਼ਰੀ ਲੱਗਦੀ ਆ, ਮੈਂ ਸਿੱਧਾ ਡਾਇਰੈਕਟ ਕਰਨਾ ਕਿ ਸਫਾਈ ਕਰਮਚਾਰੀਆਂ ਦੀ, ਉਹਨਾਂ ਨੂੰ ਯਕੀਨੀ ਬਣਾਇਆ ਜਾਵੇ 5 ਵਜੇ ਤੱਕ ਡਿਊਟੀ ਉਹਨਾਂ ਦੀ, 5 ਵਜੇ ਤੱਕ ਡਿਊਟੀ, 5 ਵਜੇ ਤੱਕ ਡਿਊਟੀ ਜਿਹੜੀ ਹੈ ਹੁਣ ਜਿਹੜੀ ਯਕੀਨੀ ਜੀ।
ਮੈਨੂੰ ਰੇਲਵੇ ਰੋਡ ਦਾ ਜਵਾਬ ਦਿਓ ਤਾਂ ਮੈਂ ਮੀਟਿੰਗ 'ਚ ਬੈਠਾ, ਨਹੀਂ ਤਾਂ ਮੈਂ ਚੱਲਣਾ ਜੀ ਫਿਰ।
ਉਹ ਯਾਰ, ਇੱਕ ਮਿੰਟ, ਕੱਲਾ ਥੋੜਾ ਜਿਹਾ।
ਬੇਨਤੀ ਕਰਾਂ ਸਾਰਿਆਂ ਨੂੰ, ਇੱਕ ਮਿੰਟ ਜੀ। ਨਹੀਂ, ਸਹੀ ਗੱਲ ਕਹਿੰਦੇ ਆ।
ਇਹ ਰੋਡ ਨੂੰ ਮੀਟਿੰਗ ਸਮਾਪਤ ਕਰੋਗੇ ਥੋੜਾ ਅਫਸਰ ਸ਼ਾਇਦ ਪ੍ਰੋਵਾਈਡ ਕਰ ਅਫਸਰ ਪਤਾ ਕੀ ਹੈ? ਨਹੀਂ, ਇਹ ਦੇਖੋ ਜੀ ਪ੍ਰਧਾਨ ਜੀ, ਗੱਲ ਸੁਣੋ, ਗੁੱਸਾ ਨਾ ਕਰਿਓ। ਈਓ ਸਾਹਿਬ ਬੈਠੇ ਸਾਡੇ ਅਫਸਰ ਸਤਿਕਾਰਯੋਗ, ਇਹਨੇ ਸਤਿਕਾਰ ਵੀ ਕਰਦੇ ਆ, ਪਰ ਇਹ ਕਹਿੰਦੇ ਵੀ ਮੀਟਿੰਗ ਵਿੱਚ ਕੌਂਸਲ ਆ ਕੇ ਬੋਲ ਜਾਂਦੇ ਆ, ਬੋਲਣ ਤੋਂ ਬਾਅਦ ਇਹ ਕਿਹੜੇ
ਅੱਜ ਨਹੀਂ ਬੋਲਣਾ ਕੰਮ ਹੋਣਾ, ਅੱਜ ਮੈਂ
ਕੋਈ ਕੰਮ ਨਹੀਂ ਹੁੰਦਾ, ਜਿੱਥੇ ਖੜੇ ਉੱਥੇ ਖੜੇ ਆ। ਇਹ ਇੱਕ ਮਿੰਟ, ਇੱਕ ਪ੍ਰਧਾਨ ਜੀ, ਤੁਸੀਂ ਕਿਹਾ ਜੀ ਹਰ ਹਰ ਮੀਟਿੰਗ ਦੇ ਉਹ ਨਹੀਂ ਨਹੀਂ, ਇੱਕ ਮਿੰਟ ਯਾਰ, 2 ਮਹੀਨੇ ਪਹਿਲਾਂ ਕਿਹਾ ਸੀ ਤੁਸੀਂ।
ਇੱਕ ਮਿੰਟ ਯਾਰ, ਇੱਕ ਮਿੰਟ। ਰੇਲਵੇ ਰੋਡ ਦਾ ਤਾਂ ਇਸ਼ੂ ਕਰ ਲਈਏ, ਰੇਲਵੇ ਰੋਡ ਦਾ ਹੱਲ ਕਰ ਲਈਏ, ਪੁਆਇੰਟ ਟੂ ਪੁਆਇੰਟ ਕਰ ਲਈਏ।
ਇੱਕ ਮਿੰਟ ਚੁੱਪ ਕਰੋ ਜੀ ਈਓ ਸਾਹਿਬ।
ਰੋਡ ਦਾ ਇੱਕ
ਨਹੀਂ ਨਹੀਂ, ਅਸੀਂ ਜਾਣ ਨਹੀਂ ਦੇਣਾ। ਬੀਸੀ ਬੂਸੀ ਸਾਨੂੰ ਨਹੀਂ ਮਤਲਬ। ਮੈਨੂੰ ਗੱਲ ਦੱਸੋ ਰੇਲਵੇ ਰੋਡ ਦਾ ਤੇ ਚੇਤਰਾਮ ਵਾਲੇ ਬਾੜ ਦਾ ਸੀਵਰੇਜ ਜਿਹੜਾ ਮੇਨ ਮੁੱਦਾ ਉਹਨੇ ਚੱਕਿਆ।
ਉਹ ਟਾਈਮ ਬਾਉਂਡ ਕਰਦਾ।
Time bound।
ਮੈਨੂੰ ਟਾਈਮ ਬਾਉਂਡ ਕਰਕੇ ਦਿਓ ਜੀ ਆਪਾਂ।
ਇਹੀ ਗੱਲਾਂ ਦੋ ਹੀ ਤਾਂ ਗੱਲਾਂ ਦੋ ਹੀ ਕਰਦੇ ਆ ਅਸੀਂ।
ਉਹਦਾ ਐਸਟੀਮੇਟ ਬਣਨ ਨੂੰ ਕਿੰਨੇ ਕੁ ਦਿਨ ਲੱਗਣੇ ਆ?
ਭਾਈ, ਮੇਰੀ ਗੱਲ ਸੁਣ ਲਓ ਹੁਣ ਇੱਕ ਮਿੰਟ, ਸਾਰੇ ਬੈਠ ਜਾਓ ਜਰਾ। ਬੈਠ ਕੇ ਗੱਲ ਆਪਾਂ ਇੱਕ ਇੱਕ ਡਿਸਕਸ਼ਨ ਲਈ ਕਮੇਟੀ।
ਹਾਂਜੀ, ਬਿਲਕੁਲ।
ਡਿਸਕਸ਼ਨ ਲਈ ਉਹ ਸਾਹਿਬ ਗੱਲ
ਜਿਹੜੇ ਰੇਲਵੇ ਰੋਡ ਆਪਣਾ ਅੱਜ ਦੀ ਇਨਕੁਆਇਰੀ ਚੱਲਦੀ ਹੈ, ਕਿਰਪਾ ਕਰਕੇ ਉਹਦਾ ਫੈਸਲਾ ਕਰਵਾ ਦਿਓ।
ਕਿੱਥੇ ਆਉਣਾ?
ਐਸਟੀਮੇਟ ਆਪਾਂ ਬਣਵਾਉਂਦੇ।
ਇਨਕੁਆਇਰੀ ਤੁਹਾਡੇ ਅਫਸਰ ਹੀ ਕਰਦੇ ਨਾ ਜੀ, ਅਫਸਰ ਹੀ ਕਰਦੇ ਨਾ, ਅਫਸਰਾਂ ਨੂੰ ਜਵਾਬ ਲੈ ਲਓ, ਨਹੀਂ ਹੁੰਦਾ ਤਾਂ ਕਾਰਵਾਈ ਜਿਹਤੇ ਬਣੀ ਕਰ ਦਿਓ, ਦੁਬਾਰਾ ਉਹਦਾ ਐਸਟੀਮੇਟ ਲਾਓ।
ਭਾਜੀ, ਹੁਣ ਇੱਕ ਮਿੰਟ ਬੈਠੋ ਜਰਾ।
ਚਲੋ।
ਬੈਠਣਾ ਮੈਂ ਤਾਂ ਤਾਂ ਆਇਆ, ਮੈਨੂੰ ਜਵਾਬ ਦੇ ਦਿਓ, ਆਪਾਂ ਨੇ ਚੱਲੇ ਆ।
ਇੱਕ ਮਿੰਟ ਇੱਕ ਮਿੰਟ, ਫੈਕਟਸ ਤੇ ਗੱਲ ਕਰੀਏ, ਬੈਠੋ ਜਰਾ ਇੱਕ ਮਿੰਟ। ਇਨਕੁਆਇਰੀ ਉਹਦੀ ਚੱਲਦੀ ਹੈ। 16 ਲੱਖ ਕਿੰਨੇ ਹਜ਼ਾਰ ਪ੍ਰਧਾਨ ਜੀ ਕਹਿੰਦੇ ਜਮ੍ਹਾਂ ਹੋ ਗਿਆ।
ਵਾਪਸ ਆਏ ਆ ਜੀ।
ਹੁਣ ਉਹ ਪਾਵਰ ਹੈਗੀ ਆ 1 ਕਰੋੜ 87 ਲੱਖ ਦੀ ਚੀਫ ਇੰਜੀਨੀਅਰ ਕੋਲ, ਸਾਡੇ ਕੋਲ ਉਹਦੀ ਪਾਵਰ ਨਹੀਂ। ਜਦੋਂ ਉਹਦੇ ਕੋਲ ਚਿੱਠੀ ਜਾਣੀ, ਉਹਨੇ ਕਹਿਣਾ ਪਹਿਲਾਂ ਕੀ ਕੀਤਾ ਆਪਾਂ? ਇਹਦੇ ਲਈ ਹੱਲ ਆਪਾਂ ਬੈਠ ਕੇ ਇੱਕ ਕਮੇਟੀ ਬਣਾ ਲਓ, ਬੈਠ ਕੇ ਤਾਂ ਹੱਲ ਕਰ ਲਓ। ਆਪਾਂ ਚੰਡੀਗੜ੍ਹ ਜਾਈਏ ਐਸਟੀਮੇਟ ਲੈ ਕੇ। ਨਹੀਂ ਨਹੀਂ ਪ੍ਰਧਾਨ ਜੀ, ਏਦਾਂ ਨਹੀਂ, ਗੱਲ ਸੁਣਿਆ ਕਰੋ।
ਅਸੀਂ ਤੁਹਾਡੇ ਨਾਲ ਬਿਲਕੁਲ ਨਹੀਂ ਸਹਿਮਤ। ਅਸੀਂ ਲਾਰੇ ਨਾ ਨਾ, ਕੋਈ ਇਦਾਂ ਦੇ ਲੋਲੀਪੌਪ ਨਹੀਂ ਲੈਣੇ।
ਸੁਣਨ ਦਾ ਮਾਦਾ ਰੱਖੋ।
ਤੁਸੀਂ ਬਣਾਓ ਰੇਲਵੇ ਰੋਡ ਦਾ ਐਸਟੀਮੇਟ, ਹਾਊਸ ਚ ਲਿਆਵਾਂਗੇ ਪਾਸ, ਉੱਪਰ ਜਾ ਕੇ ਗੱਲ ਕਰਾਂਗੇ ਕਿ ਆਹ ਉੱਥੇ ਦਾ ਸੀਨ ਹੈ, ਇਨਕੁਆਇਰੀ ਕਰੋ।
ਪ੍ਰਧਾਨ ਜੀ, ਹਾਊਸ ਚ ਬਾਹਰ ਜਾਣਾ, ਪਹਿਲਾਂ ਟੈਕਨੀਕਲ ਸੈਂਕਸ਼ਨ।
ਮੈਂ ਕਿਹਾ ਟੈਕਨੀਕਲ ਸੈਂਕਸ਼ਨ ਕਰਾ ਲਓ। ਕਿਹਨੇ ਕਰਾਉਣੀ ਆ?
ਸਰ, ਮੇਰੀ ਗੱਲ ਸੁਣੋ।
ਹੈਗੀ ਚੀਫ ਇੰਜੀਨੀਅਰ
ਨਹੀਂ ਨਹੀਂ, ਮੈਂ ਕਿਹਾ ਕਰਾ ਲਾਂਗੇ।
ਇੱਕ ਬੇਨਤੀ ਸੁਣੋ।
2 ਮਿੰਟ ਸੁਣ ਕਰੋ ਡਾਕਟਰ ਸਾਹਿਬ।
ਕਰਨਾ ਨਾ ਫਿਰ ਤਾਂ ਕੱਲ ਨੂੰ ਕੰਮ ਨਹੀਂ, ਏਦਾਂ ਕਰਨਾ ਆਪਾਂ ਸੁਣਨੀ ਨਹੀਂ ਗੱਲ ਕਿਸੇ।
ਮੈਂ ਕਹਿੰਦਾ ਜੀ ਤੁਸੀਂ ਨਹੀਂ, ਤੁਸੀਂ ਛੱਡੋ ਜੀ।
ਸੁਣਨ ਦੇ ਮਾਦੇ ਰੱਖੋ ਪ੍ਰਧਾਨ ਜੀ, ਗੱਲ ਸੁਣੋ।
ਜੇ ਉੱਪਰੋਂ ਇਤਰਾਜ਼ ਲੱਗੂਗਾ, ਉਹਦੇ ਬਾਅਦ ਦੀ ਗੱਲ ਆ।
ਇਹ ਸਰਕਾਰ ਜ਼ਿੰਮੇਵਾਰ ਹੋਊਗੀ।
ਸੇਠੀ ਸਾਹਿਬ, ਸੇਠੀ ਸਾਹਿਬ, ਇੱਕ ਮਿੰਟ, ਇੱਕ ਮਿੰਟ ਜੀ।
ਉਹ ਚ ਜ਼ਿੰਮੇਵਾਰ।
ਤੁਸੀਂ ਕਹਿੰਦੇ ਸੁਣਨ ਦਾ ਮਾਦਾ ਰੱਖੋ, ਠੀਕ ਹੈ ਨਾ? ਤੁਸੀਂ ਤਾਂ ਇੱਥੇ ਕਮੇਟੀ ਆਉਂਦੇ ਨਾ, ਆਪਾਂ ਰੇਲਵੇ ਰੋਡ ਤੋਂ ਤਾਂ ਨਹੀਂ ਜਾਂਦੇ ਨਾ?
ਆਪਾਂ ਜਾਂਦੇ ਹਾਂ, ਜਾਂਦੇ।
ਕਿੱਥੋਂ ਜਾਂਦੇ ਆਪਾਂ?
ਕਿਉਂ ਨਹੀਂ ਜਾਂਦੇ?
ਕਦੋਂ ਜਾਂਦੇ ਆ?
ਕਿਉਂ ਨਹੀਂ?
Nawanshahr Doaba YouTube channel, ਸੰਪਰਕ 98763 79499।